ਇਹ 2 ਮਹੀਨੇ ਦੀ ਗੱਬਣਾ ਵੀਰੇ। ਹਾਂ, ਸਾਡੀ ਕਰਾਈ ਵੀ ਆ ਬਾਈ, ਅਗਲਾ ਆਪਦੇ ਠੀਕ ਆ ਬਿਆਨਾ ਪਾ ਦੇ, ਘਰੇ ਜਾ ਕੇ ਆਪਦੇ ਡਾਕਟਰ ਤੋਂ ਚੈੱਕ ਕਰਾ ਕੇ ਫਿਰ ਪੈਸੇ ਪਾ ਦੇ ਬਾਈ।
2 ਮਹੀਨਿਆਂ ਦੀ।
ਆਪਾਂ ਬਾਈ ਫਾਰਮ ਦੀ ਵੀਡੀਓ ਵੀ ਦਿਖਾ ਦਾਂਗੇ ਜਿੱਥੇ ਮਤਲਬ ਕਿ ਆਪਾਂ ਲਈਏ ਜਿਹੜੇ ਫਾਰਮ ਤੋਂ।
ਅੱਛਾ, ਫਾਰਮ ਚ ਲੈ ਯਾਰ, ਇਹ ਤਾਂ ਲੈ ਪਿੰਕ ਨੋਜ਼ ਵਾਲੀ ਹਨਾ,
ਹਾਂ, ਜਿਹੜਾ ਅੱਗੇ ਸੀਮਨ ਲੱਗਿਆ ਵਾ, ਆਪਾਂ ਉਹ ਵੀ ਡਿਟੇਲ ਦੇ। ਹਾਂਜੀ ਬਾਈ, ਪਹਿਲਾਂ ਨਾ ਕੱਢ ਦੇਣਗੇ 25 ਪਲੱਸ, 25 ਤੋਂ 30 ਲੀਟਰ ਦਾ।
30 30। ਠੀਕ ਆ।
ਦੋ ਤਿੰਨ ਵੱਛੀਆਂ ਤਾਂ ਤੁਹਾਨੂੰ ਵੀ ਪਤਾ ਬਾਈ, ਤੁਸੀਂ ਦੇਖਿਆ ਕਿ ਹੀਟ ਤੇ ਮਤਲਬ ਕਿ 8-9 ਵੱਛੀਆਂ ਤਾਂ ਇਹ ਮੰਨ ਲਾ ਵੀ ਟੀਕਾ ਲੈਣ ਦੇ ਕਾਬਲ ਹੀ ਆ ਬਿਲਕੁਲ।
ਹਾਂ
ਬੇਕਰਪਾ ਸਾਰੀਆਂ ਹੀ ਚੰਗੀਆਂ ਨੇ।
ਹਾਂ,
ਬਾਕੀ ਫਾਰਮ ਦੀਆਂ ਵੱਛੀਆਂ ਬਾਈ, ਜਿਹੜਾ ਵੀ ਕੋਈ ਬੰਦਾ ਲਊਗਾ ਤਾਂ ਆਪਾਂ ਰਿਕਾਰਡ ਵੀ।
ਠੀਕ।
ਆਪਣੀਆਂ ਵੱਛੀਆਂ ਬਾਈ, ਐਡੀਆਂ ਖੀਰੀਆਂ ਵੱਛੀਆਂ ਲੋਕਾਂ ਕੋਲੇ, ਇਹੋ ਜਿਹੀਆਂ ਵੱਛੀਆਂ ਮੰਨ ਲਈ ਦੋਂਦੀਆਂ ਚੌਗੀਆਂ ਛਿੱਗੀਆਂ ਵੀ ਹੋ
ਇੱਥੋਂ ਦਿਖਾਈ ਇਹਦੀ ਬੋਦੀ ਵਾਦੀ, ਫੇਸ ਦੀ ਬਿਊਟੀ ਦੇਖ ਲਓ ਮਿੱਤਰੋ।
ਜਾਂਦੇ
ਹਾਂ
ਬਾਈ। ਆਲਾ ਆਪਾਂ ਮੈਂ ਪਹਿਲਾਂ ਵੀ ਗੱਲ ਕਹੀ ਤੀ, ਬਿਆਨਾ ਪਾ ਦੇ ਆਪਦਾ ਆਪਦਾ, ਘਰੇ ਜਾ ਕੇ ਚੈੱਕ ਕਰਾ ਦੇ, ਫੇਰ ਪੈਸੇ ਦੇ ਦੇ।
ਠੀਕ ਹੈ, ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਪਹੁੰਚੇ ਹੋਏ ਸੀ ਆਪਾਂ ਬਾਈ ਰੋਹਨ ਕੋਲੇ ਪਿੰਡ ਪਿੱਥੋਂ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਘੱਟੋ ਘੱਟ ਵੀ 24-25 ਨਗ ਜਿਹੜੇ ਹੈਗੇ ਨਾ ਵੱਛੀਆਂ ਦੇ ਦਿਖਾਵਾਂਗੇ। ਵੱਛੀਆਂ ਜਿਹੜੀਆਂ ਹੈਗੀਆਂ ਤੁਸੀਂ ਦੇਖ ਕੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਵੱਛੀਆਂ ਕਿਵੇਂ ਲੱਗੀਆਂ। ਬਾਕੀ ਨਾ 25 ਵੱਛੀਆਂ ਦੇ ਵਿੱਚੋਂ ਨਾ ਜੇ ਗੱਲ ਕਰ ਲਈਏ ਆਪਾਂ, ਦੋ ਵੱਛੀਆਂ ਗੱਭਣਾਂ ਨੇ ਸਿਰੇ ਦੇ ਉੱਤੇ ਜਿਹੜੀਆਂ ਖੜੀਆਂ ਨਾ, ਆਹ ਦੋ ਵੱਛੀਆਂ, ਇਹ ਦੋਨੇ ਦੀਆਂ ਦੋਨੇ ਗੱਭਣਾਂ ਨੇ। ਬਾਕੀ ਇੱਧਰਲੇ ਪਾਸੇ ਤਿੰਨ ਵੱਛੀਆਂ ਆ ਗਈਆਂ ਛੋਟੀਆਂ ਤੇ ਚਾਰ ਵੱਛੀਆਂ, ਤਿੰਨ ਵੱਛੀਆਂ ਇੱਧਰਲੇ ਪਾਸੇ ਆ ਗਈਆਂ। ਤੁਸੀਂ ਨਿਗਾਹ ਮਾਰ ਲਓ। ਬਾਕੀ ਆਜੋ ਬਾਈ ਰੋਹਨ ਨਾਲ ਕਰਵਾਉਣੇ ਆ ਗੱਲਬਾਤ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾ ਨਾਮ ਤੇ ਆਪਣਾ ਪਿੰਡ ਦੀ ਲੋਕੇਸ਼ਨ ਦੱਸ ਦਿਓ ਬਾਈ।
ਨਾਮ ਹੈ ਜੀ ਰੋਹਨ, ਪਿੰਡ ਪਿੱਥੋਂ ਹੈ ਜੀ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਤੋਂ ਆਪਣਾ 4 ਕਿਲੋਮੀਟਰ ਪਿੰਡ ਹੈ ਵੀਰੇ।
ਠੀਕ ਹੈ।
ਹਾਂਜੀ
ਰੋਹਨ, ਅੱਜ ਵੀ ਆਪਣੇ ਕੋਲ 24-25 ਨਗ ਆ ਗਏ, ਕਿਹੜੇ ਪਾਸੋਂ ਸਟਾਰਟ ਕਰੀਏ?
ਹਾਂਜੀ ਹਾਂਜੀ ਵੀਰੇ, ਆਪਾਂ ਵੀਰੇ ਇਧਰੋਂ ਸਟਾਰਟ ਕਰਾਂਗੇ, ਠੀਕ ਆ।
ਠੀਕ ਆ,
ਖਾਲੀ ਵੱਛੀਆਂ ਦਾ ਆਪਣੇ ਕੋਲ ਅੱਜ ਦੋ ਗੱਬਣਾ ਵੱਛੀਆਂ ਬਾਈ, ਠੀਕ ਆ।
ਠੀਕ ਆ।
ਤੇ ਪਹਿਲਾਂ ਆਪਾਂ ਆਹ ਦਿਖਾਉਣੇ ਵੱਛੀਆਂ ਤੁਹਾਨੂੰ।
ਇਹ ਕੱਢ ਕੇ ਲਿਆ ਬਾਹਰ ਮਿੱਤਰੋ।
ਹਾਂਜੀ ਹਾਂਜੀ ਵੀਰੇ, ਆਹ ਪਹਿਲਾਂ ਦੰਦ ਦਿਖਾ ਦਿਓ ਜੀ ਵੀਰੇ।
ਜੇ ਗੱਲ ਕਰੀਏ, ਆ ਜਾ ਕਰ, ਆ ਜਾ, ਇਹ ਲਿਆ ਦਿਖਾ ਬਾਈ।
ਹਾਂਜੀ, ਦੰਦ ਸਿੱਟੇ ਆ ਬਾਈ, ਚੱਕੇ ਨਹੀਂ ਹਲੇ ਨੇ।
ਅੱਛਾ ਇਹ ਹਾਂ, ਬਸ ਖੀਰੀ ਮੰਨ।
ਹਾਂ ਵੀ ਹਲੇ ਖੀਰੀਆਂ, ਹਾਂ ਖੀਰੀਆਂ ਜੀ ਆ ਮੰਨ ਲਓ ਹਲੇ।
ਹਾਂ ਹਾਂ, ਠੀਕ ਆ। ਲਓ ਵੀ ਇਹ ਆ ਦੇਖਿਓ, ਲੈ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਕੱਦ ਕਾਠ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗਾ।
ਤੇ ਬਹੁਤ ਹੀ ਚੰਗ ਆ ਤੁਸੀਂ ਆਹ ਸਟਰਕਚਰ।
ਬਾਕੀ ਜੇ ਗੱਲ ਕਰੀਏ ਦੰਦ ਜਿਹੜੇ ਹੈਗੇ ਉਹ ਜਮਾ ਹੁਣ ਸਿੱਟੇ ਹੀ ਆ, ਤਾਜ਼ੇ ਸਿੱਟੇ ਹੋਏ ਦੰਦ ਨੇ। ਤੇ ਖੀਰੀ ਮੰਨ ਸਕਦੇ ਹੋ, ਕਿਉਂ ਦੋ ਦੰਦ ਤਾਂ ਨਹੀਂ ਮੰਨ ਸਕਦੇ, ਹਜੇ ਦੋ ਦੰਦ ਕੱਢੇ ਨਹੀਂ। ਅੱਛਾ ਰੋਹਨ ਬਾਈ, ਕੀ ਇਹਦਾ ਕੀ ਰੇਟ ਰਹੂਗਾ?
ਹਾਂਜੀ ਹਾਂਜੀ, ਰੇਟ ਵੀਰੇ ਸਾਰੇ ਆਪਣਾ ਫੋਨ ਤੇ ਕਰਾਂਗੇ ਬਾਈ।
ਠੀਕ ਆ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਮਤਲਬ ਰੇਟ ਆਪਣੇ ਜੇ ਗੱਲ?
ਰੇਟ ਤਾਂ ਬਾਈ ਆਪਣੇ ਕੋਲੇ ਐ ਮੰਨ ਲਾ, ਠੀਕ ਆ, 15 ਤੋਂ ਲੈ ਕੇ ਮਤਲਬ ਕਿ 55,000 ਤੱਕ ਦੀਆਂ ਵੱਛੀਆਂ ਮਤਲਬ ਕਿ ਹੈਗੀਆਂ ਵਿੱਚ ਹੀ ਗੱਬਣਾ ਮਤਲਬ।
ਠੀਕ ਆ, ਆਇਆ ਕਰਾਂ।
ਹਾਂਜੀ ਹਾਂਜੀ ਹਾਂਜੀ, ਆਪਾਂ ਆਈਡੀਆ ਜਿਹਾ ਦੱਸ ਦਿੰਦੇ ਬੰਦਿਆਂ ਨੂੰ।
ਅੱਛਾ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਇੱਕ ਗੱਲ ਹੋਰ ਆ ਹਨਾ, ਜਿਹੜਾ ਭਰਾ ਕੋਈ ਇੱਥੇ ਆਊਗਾ ਤੇ ਉਹਦੇ ਨਾਲ ਸੈਟਿੰਗ ਹੋ ਜੂ ਹਨਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਿਵੇਂ ਦੂਜੇ ਨੰਬਰ ਦੇ ਉੱਤੇ ਆ ਗਈ ਤੇਰੀ ਬਹਿੜਾ ਵੀ, ਇਹਨੂੰ ਕੱਢ ਯਾਰ, ਮੈਂ ਨਾ ਇੱਕ ਮਿੰਟ ਇੱਥੇ ਦਿਖਾ ਦਾਂ।
ਹਾਂਜੀ
ਇਹ ਥੱਲੋਂ ਬੜੀ ਸਾਫ਼ ਹੈ।
ਹਾਂਜੀ ਹਾਂਜੀ, ਆਹ ਦੇਖੋ ਜੀ, ਖੀਰੀ ਬਾਈ, ਖੀਰੀ ਪ੍ਰੋਪਰ।
ਇਹ ਵੀ ਖੀਰੀ, ਇਹ ਠੀਕ ਆ, ਵੈਰੀ ਗੁੱਡ, ਓਕੇ।
ਹਾਂ
ਲਿਆ ਕਰਾ ਰੋਹਨ। ਇਹ ਆਹ ਦੇਖ ਲਓ ਮਿੱਤਰੋ, ਵੱਛੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਵੱਛੀ ਆ ਤੇ ਬਣਤਰ ਬੁੰਤਰ ਵੀ ਜਿਹੜੀ ਚੰਗੀ ਆ, ਖੀਰੀ ਵਹਿੜ ਆ। ਇਹ ਮੂੰਹ ਦੀ ਤੁਸੀਂ ਨਾ ਚੈੱਕ ਕਰ ਲਓ, ਬਿਊਟੀ ਚੈੱਕ ਕਰ ਲਓ ਫੇਸ ਦੀ, ਬਹੁਤ ਸੋਹਣੇ ਫੇਸ ਵਾਲੀ ਆਪਾਂ ਤੁਹਾਨੂੰ ਵਹਿੜ ਦਿਖਾਉਣ ਲੱਗੇ ਆ। ਬਾਕੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ ਮਿੱਤਰੋ, ਥੋੜੀ ਜੀ ਸੇਵਾ ਨਾਲ ਹੀ ਇਹਨਾਂ ਵਹਿੜਾਂ ਨੇ ਨਾ ਜੇ ਗੱਲ ਕਰ ਲਗੇ ਟੀਕਾ ਲੈ ਲੈਣਾ, ਠੀਕ ਹੈ ਨਾ?
ਹਾਂਜੀ ਹਾਂਜੀ ਵੀਰੇ, ਸਾਰੀਆਂ ਮਤਲਬ ਕਿ ਉਹ ਮਤਲਬ ਕਿ 8-9 ਵੱਛੀਆਂ ਤਾਂ ਇਹ ਮੰਨ ਲਾ ਵੀ ਟੀਕਾ ਲੈਣ ਦੇ ਕਾਬਲ ਹੀ ਆ ਬਿਲਕੁਲ।
ਠੀਕ ਆ,
2-3 ਵੱਛੀਆਂ ਤਾਂ ਤੁਹਾਨੂੰ ਵੀ ਪਤਾ ਬਾਈ, ਤੁਸੀਂ ਦੇਖੀਆਂ ਆ ਕੇ ਹੀਟ 'ਚ ਨੇ ਬੱਚੀਆਂ।
ਹਾਂ ਹੀਟ ਚ ਨੇ, ਹਾਂ ਠੀਕ ਆ ਗੱਲ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਿਵੇਂ ਆਪਾਂ ਆਹ ਤੀਜੇ ਨੰਬਰ ਵਾਲੀ ਆ ਗਈ ਇਹ,
ਹਾਂਜੀ ਹਾਂਜੀ ਵੀਰੇ, ਬਾਕੀ ਸਾਰੀਆਂ ਆਪਣਾ ਦੰਦਾਂ ਦੀ ਗਾਰੰਟੀ ਰਹੂ ਬਾਈ, ਜਿਹੜੀ ਚੀਜ਼ ਕਹਿ।
ਠੀਕ ਆ, ਇਹ ਵਹਿੜ ਬਈ ਖੀਰੀਆਂ ਖੀਰੀਆਂ, ਠੀਕ ਆ।
ਹਾਂ ਖੀਰੀਆਂ ਹੀ ਆ ਬਾਈ ਸਾਰੀਆਂ ਬੈੜਾ।
ਲੈ ਇਹ ਆਹ ਦੇਖ ਲਓ, ਹੁਣ ਤੁਸੀਂ ਚੈੱਕ ਕਰ ਲਿਆ ਕਰੋ। ਬਾਕੀ ਮੈਨੂੰ ਐਂ ਦੱਸ, ਕੋਈ ਫੋੜ ਸ਼ਾਂਕ ਤਾਂ ਨਹੀਂ ਹੈਗੀ?
ਨਹੀਂ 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 ਬਾਈ, ਕਿਸੇ ਦੇ ਫੋੜ ਸ਼ਾਂਕ ਨਹੀਂ ਹੈਗੀ ਵੀਰੇ।
ਓਕੇ ਠੀਕ ਆ। ਲੈ ਵੀ ਮਿੱਤਰੋ, ਤੁਹਾਡੇ ਵਾਸਤੇ ਵੱਛੀਆਂ ਲੈ ਕੇ ਆਇਆ ਬਾਈ ਰੋਹਨ, ਤੇ ਹੈ ਵੀ ਜਿਹੜੀਆਂ ਚੰਗੀ ਕੁਆਲਿਟੀ ਦੀਆਂ। ਇਹ ਬਣਦੇ ਕਰਾਂ, ਆ ਜਾ ਕਰ। ਇਹ ਰੋਹਨ ਜਿਵੇਂ ਆਹ ਵਹਿੜ ਆ ਗਈ ਤੇਰੀ ਹਨਾ, ਇਹ ਵਹਿੜ ਦੱਸ ਮੈਨੂੰ ਖੀਰੀ ਹੈ ਕਿ ਦੋ ਦੰਦ ਆ?
ਹਾਂਜੀ ਹਾਂਜੀ ਹਾਂਜੀ, ਇਹ ਦੋ ਦੰਦ ਆ ਵੀਰੇ।
ਅੱਛਾ, ਦੋ ਦੰਦ ਆ ਗਈ, ਠੀਕ ਆ, ਦੋ ਦੰਦ ਵਹਿੜ ਆ ਗਈ ਇਹ।
ਹਾਂ ਦੰਦ ਆਪਾਂ ਤੁਹਾਨੂੰ। ਹਾਂਜੀ ਹਾਂਜੀ ਹਾਂਜੀ,
ਇਹ ਫੇਸ ਕੰਨਾਂ ਕੁੰਨਾਂ ਦੀ ਦੇਖ ਲਓ ਤੁਸੀਂ, ਠੀਕ ਆ। ਲਿਆ ਯਾਰ, ਮੈਨੂੰ ਐ ਦੱਸ ਰੋਹਨ, ਜੇ ਗੱਲ ਕਰ ਲਈਏ ਆਪਾਂ ਹਨਾ, ਹਾਂ ਦੋ ਦੰਦ ਆ ਗਈ। ਮੈਨੂੰ ਐ ਦੱਸ, ਜਦੋਂ ਇਹ ਤਿਆਰ ਹੋ ਕੇ ਜਾਂ ਪਹਿਲੇ ਸੂਏ ਕਿੰਨਾ ਕੁ ਦੁੱਧ ਪਾਉਣਾ ਚਾਹੀਦਾ ਇਹਨੂੰ?
ਇਹ ਬਾਈ ਪਹਿਲਣਾ ਕੱਢ ਦੇਣਗੀਆਂ 25 ਪਲੱਸ, 25 ਤੋਂ 30 ਲੀਟਰ ਦਾ ਤਾਂ ਆਰਾਮ ਨਾਲ।
30 ਲੀਟਰ ਹਨਾ, ਠੀਕ ਆ ਗੱਲ, ਵੈਰੀ ਗੁੱਡ।
ਹਾਂਜੀ, ਬਾਕੀ ਬਾਈ ਦੁੱਧ ਅਸਲ ਸੇਵਾ ਦਾ ਹੁੰਦਾ ਬਾਈ, ਜੇ ਇਹੋ ਜਿਹੀ ਸੇਵਾ ਕਰੂ ਬੰਦਾ ਉਹੋ ਜਿਹਾ ਦੁੱਧ ਲੈ ਲੂ ਬਾਕੀ ਬਾਈ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਆ ਜਾ ਕਰ। ਅੱਛਾ ਰੋਹਨ, ਜਿਵੇਂ ਆਹ ਵਹਿੜ ਆ ਗਈ ਤੇਰੀ ਗਾਹਾਂ ਵਾਲੀ, ਮੈਨੂੰ ਐਂ ਦੱਸ ਯਾਰ, ਇਹ ਵਹਿੜ ਦਾ ਸੋਹਣੀ ਸੁਨੱਖੀ ਬਾਹਲੀ ਆ ਗਈ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਖੜਨੀ ਖੁੜਨੀ ਸਟਰਕਚਰ ਸਟਰਕਚਰ ਸਾਰੀਆਂ ਵੱਛੀਆਂ ਦੇ ਬਾਬੇ ਕਿਰਪਾ ਨਾਲ ਸਾਰੀਆਂ ਹੀ ਚੰਗੀਆਂ ਨੇ।
ਹਾਂ ਹਾਂ
ਬਾਕੀ ਫਾਰਮ ਦੀਆਂ ਵੱਛੀਆਂ ਬਾਈ, ਜਿਹੜਾ ਵੀ ਕੋਈ ਬੰਦਾ ਲਊਗਾ ਤਾਂ ਆਪਾਂ ਰਿਕਾਰਡ ਵੀ ਬਕਾਇਦਾ ਦੇਵਾਂਗੇ ਜਿਹੜੀਆਂ ਜਿਹੜੀਆਂ ਬੱਚੀਆਂ।
ਠੀਕ ਠੀਕ ਆ। ਨਹੀਂ ਯਾਰ, ਆਹ ਤਾਂ ਥੱਲੋਂ ਵੀ ਬੜੀ ਸੋਹਣੀ ਆ, ਖੜਾਈ ਇੱਕ ਮਿੰਟ, ਥੱਲੋਂ ਇਹਦਾ ਥਣ ਜਿਹੜਾ ਮੈਂ ਤੁਹਾਨੂੰ ਦਿਖਾਵਾਂ ਨਾ, ਇਹ ਆ ਦੇਖੋ ਲੈ।
ਹਾਂ ਥਣਾ ਥਣਾ ਦੇ ਗੈਪ ਗੂਪ ਵਧੀਆ, ਜਿਹੜੇ ਸਹੀ ਮਤਲਬ ਕਿ ਵਹਿੜਾਂ ਨੂੰ ਲੱਗਣੇ ਚਾਹੀਦੇ ਆ, ਮਤਲਬ ਕਿ ਆਰਡਰ ਉਹੋ ਜਿਹੇ ਆਰਡਰ ਸਾਰੀਆਂ ਵਹਿੜਾਂ ਤਿਆਰ ਕਰ।
ਠੀਕ ਹੈ, ਤਿਆਰ ਕਰਨਗੇ ਆਰਡਰ, ਤਿਆਰ ਵਧੀਆ ਕਰਨੀ ਆ, ਠੀਕ ਆ, ਕਰ ਬੰਨ ਦੇ ਕਰਾਂ ਵੀ।
ਹਾਂਜੀ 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 ਵੀਰੇ।
ਲੈ ਆ ਮਿੱਤਰੋ, ਵੱਛੀ ਤੁਹਾਡੀ ਲੈਗ ਸਕੋਰ ਚੈੱਕ ਕਰ ਲਓ, ਜਮਾ ਖੜਨੀ ਖੁੜਨੀ ਤੇ ਜਮਾ ਘੋੜੀ ਵਾਲੀ ਆ। ਅੱਛਾ ਰੋਹਨ, ਜਿਵੇਂ ਹੁਣ ਆ ਆ ਗਈ, ਇਹਦਾ ਦੱਸ ਮੈਨੂੰ, ਇਹ ਵੀ ਖੀਰੀ ਹੈ?
ਹਾਂਜੀ ਹਾਂਜੀ ਬਾਈ, ਖੀਰੀ।
ਇਹ ਤਾਂ ਲੈ, ਇਹ ਮੈਨੂੰ ਦਿਸੇ ਨਹੀਂ, ਵੈਸੇ ਕੋਈ ਗੱਲ ਨਹੀਂ, ਖੀਰੀ ਹੈ, ਮੈਂ ਦੇਖ ਲਈ, ਕੈਮਰੇ 'ਚ ਦਿਖਾਈ ਨਹੀਂ ਦਿੱਤੀ।
ਹਾਂਜੀ,
ਲੈ ਆ ਪਈ ਆ ਮਿੱਤਰੋ ਜਮਾ ਬਹੁਤ ਸਮੀ ਭਲੀ,
ਬਹੁਤ ਹੀ ਪਲੀਆਂ ਪਲੀਆਂ ਵੱਛੀਆਂ ਬਾਈ, ਐਡੀਆਂ ਖੀਰੀਆਂ ਵੱਛੀਆਂ ਲੋਕਾਂ ਕੋਲੇ ਇਹੋ ਜਿਹੀਆਂ ਵੱਛੀਆਂ ਮਤਲਬ ਦੋਂਦੀਆਂ ਚੌਗੀਆਂ ਛਿੱਗੀਆਂ ਵੀ ਹੋ ਜਾਂਦੀਆਂ, ਤੇ ਆਪਣੇ ਕੋਲ ਖੀਰੀਆਂ ਵੱਛੀਆਂ ਐਡੀਆਂ ਪਲੀਆਂ ਪਲੀਆਂ ਬਾਈ।
ਠੀਕ ਆ, ਖੀਰੀਆਂ ਨਹੀਂ, ਸਹੀ ਗੱਲ, ਛੋਟੀ ਉਮਰ ਦੀਆਂ ਵਹਿੜਾਂ ਆ ਗਈਆਂ, ਠੀਕ ਆ।
ਹਾਂਜੀ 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 ਵੀਰੇ,
ਇਹ ਥੱਲੋਂ ਕਿਵੇਂ ਆ? ਇਹ ਥੱਲੋਂ ਥਣ ਇਹ ਆ ਹਾ ਹਾ, ਪੂਰੇ ਗੁਲਾਬੀ ਥਣ ਆ ਮਿੱਤਰੋ। ਤੁਹਾਨੂੰ ਮੈਂ ਦੱਸਾਂ ਗੱਲ, ਬਹੁਤ ਸੋਹਣੀ ਵਹਿੜ ਤਿਆਰ ਹੋਊਗੀ ਜਦੋਂ ਐਨ ਪਹਿਲੇ ਸੂਏ ਨੇ ਸੂਣਾ ਹੋਇਆ ਨਾ। ਆਹ ਕੱਢ ਯਾਰ ਇੱਕ ਮਿੰਟ, ਆਹ ਕੱਢ ਲੈ।
ਇਹ ਹੀਟ ਚ ਆ ਬਾਈ ਵੱਛੀ, ਥੋੜਾ ਧੱਕਾ ਕਰਦੀ ਆ ਬਾਈ।
ਅੱਛਾ ਚੱਲ ਫਿਰ ਗਾਹਾਂ ਚੱਲ।
ਹਾਂ
ਇਹ ਆਹ ਕੱਢ ਲਿਆ ਕਰਾਂ ਲਾਲ ਜੀ, ਇਹ ਸ਼ਹਿਰ ਦੇ ਵਿੱਚ ਪੈਂਦੀ ਆ ਜਾਂ ਇਹ ਦੰਦ ਪੱਟ ਕਰਾਂ ਇਹਦੇ, ਦੇਖੀ ਲੈ, ਬਾਡੀ ਦੀ ਬਣਤਰ ਬੁੰਤਰ ਜਿਹੜੀ ਬਹੁਤ ਜ਼ਿਆਦਾ ਚੰਗੀ ਆ ਮਿੱਤਰੋ।
ਆਹ ਦੇਖੋ ਬਾਈ, ਐਰ ਸ਼ਹਿਰ ਵੱਛੀ ਹੈ ਬਾਈ। ਹਾਂਜੀ ਹਾਂ ਮੈਂ ਤਾਂ
ਬਾਕੀ ਕੰਨਾਂ ਦੇ ਵਿੱਚ ਲੂਈ ਦੇਖ ਲਓ ਹਨਾ, ਇਹ ਠੀਕ ਆ, ਖੀਰੀ ਆ ਗਈ ਹਨਾ।
ਹਾਂਜੀ ਹਾਂਜੀ ਵੀਰੇ, ਆਲਮੋਸਟ ਖੀਰੀਆਂ ਹੀ ਆ ਵੱਛੀਆਂ, ਜਿਹੜੀ ਹੋਊਗੀ ਕੋਈ ਦੋਂਦੀ ਆਪਾਂ ਵੱਛੀ ਕਹਿ ਕੇ ਦੇਵਾਂਗੇ ਵੀਰੇ।
ਲੈ ਜਾ ਕਰ ਲੰਮੀ। ਇੱਕ ਮਿੰਟ, ਇੱਕ ਮਿੰਟ ਖੜਾ ਇੱਥੇ, ਮੈਂ ਇਹਦੇ ਥਣ ਦਿਖਾ ਦਾਂ। ਥਣ ਮੈਨੂੰ ਐ ਲੱਗਦਾ ਇਹਦੇ ਗੁਲਾਬੀ ਹੋਣਗੇ ਕਿ।
ਹਾਂਜੀ ਹਾਂਜੀ ਵੀਰੇ, ਗੁਲਾਬੀ ਥਣ ਆ ਵੀਰੇ।
ਇਹ ਲੈ ਜਾ, ਗਾਹਾਂ ਲੈ ਜਾ। ਠੀਕ ਆ ਬਈ, ਠੀਕ ਹੈ। ਇਹ ਆ ਦੇਖੋ ਮਿੱਤਰੋ, ਦਿਸ ਗਏ ਹੋਣਗੇ, ਚਲ ਕੋਈ ਗੱਲ ਨਹੀਂ। ਅੱਛਾ ਜਿਵੇਂ ਰੋਹਨ ਹੁਣ ਗੱਲ ਕਰ ਲਈਏ ਆਪਾਂ ਹਨਾ।
ਹਾਂਜੀ ਹਾਂਜੀ।
ਅੱਛਾ ਜਿਵੇਂ ਰੋਹਨ ਮੈਨੂੰ ਐ ਦੱਸ, ਇੱਕ ਮਿੰਟ, ਆਹ ਇਹਦੇ ਨਾਲ ਵਾਲੀ ਨਹੀਂ ਦਿਖਾਈ ਆਪਾਂ।
ਇਹ ਬਾਈ ਇਹ ਮੰਨ ਲਾ ਕਿ ਇਹ ਪਤਾ ਕੀ ਗੱਲ ਆ ਵੀਰੇ, ਵੀਡੀਓ ਬਾਹਲੀ ਵੱਡੀ ਹੋਈ ਨਾ ਹੈਗਾ ਆਪਣੇ ਕੋਲ ਜ਼ਿਆਦਾ ਅੱਜ।
ਠੀਕ ਹੈ ਗੱਲ।
ਹਾਂ ਵੀ ਆਪਾਂ ਮੋਟੇ ਮੋਟੇ ਜਿਹੜੀਆਂ।
ਚੱਲ ਪਹਿਲਾਂ ਇਹ ਕਰ, ਇਹਨੂੰ ਤੋੜ ਕੇ ਦਿਖਾ ਦਿੰਦੇ ਆ, ਫਿਰ ਆਪਾਂ ਖੜੀ ਦਿਖਾ ਦਾਂਗੇ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਖੜੀਆਂ ਦਿਖਾ ਦੇ ਪਾਈ ਜਾਂਦਾ ਹਨਾ, ਵੀ ਤੁਹਾਨੂੰ ਵੀ ਪਤਾ ਬਈ ਵੀਡੀਓ ਬਾਹਲੀ ਲੰਬੀ ਹੋ ਜਾਂਦੀ, ਫਿਰ ਸਾਰੀ ਵੀਡੀਓ ਦੇ ਦੇਖਦਾ ਦੇਖਦਾ ਬੰਦਾ ਅਗਲਾ ਕਹਿੰਦਾ ਬੋਰ ਹੋ ਜਾਂਦਾ ਫਿਰ।
ਹਾਂ ਨਹੀਂ ਸਹੀ, ਦੇਖਦਾ ਨਹੀਂ, ਸਹੀ ਗੱਲ ਆ। ਨਹੀਂ ਲੈ ਵੀ ਮਿੱਤਰੋ, ਇਹ ਦੇਖ ਲਓ ਤੁਸੀਂ ਵਹਿੜ ਹਨਾ।
ਹਾਂ
ਮੈਂ ਤੁਹਾਨੂੰ ਕਾਲੀ ਵਹਿੜ ਵੀ ਦਿਖਾਉਣਾਗਾ। ਆਹ ਵਹਿੜ ਜਿਵੇਂ ਆ ਗਈ, ਇਹ ਵੀ ਬਹੁਤ ਜ਼ਿਆਦਾ ਚੰਗੀ ਵਹਿੜ ਹੈ। ਇਹ ਇੱਕ ਤਾਂ ਦੇਖਿਓ ਆਹ ਆ ਗਈ ਦੇਖ, ਠੀਕ ਹੈ।
ਹਾਂਜੀ ਹਾਂਜੀ ਵੀਰੇ।
ਆਹ ਵਹਿੜ ਵੀ ਬਹੁਤ ਜ਼ਿਆਦਾ ਚੰਗੀ ਹੈ। ਇੱਕ ਆਪਾਂ ਇਧਰੋਂ ਰਹਿੰਦੀ ਸੀ ਯਾਰ ਤੇਰੀ ਮੈਨੂੰ।
ਹਾਂ ਬਈ ਆਹ ਦੋ ਵੈੜਾਂ ਰਹੀਆਂ ਸੀਗੀਆਂ ਤੋਰਨ ਕਨੀ।
ਹਾਂ ਕੋਈ ਗੱਲ ਨਹੀਂ, ਇਹ ਲੈ, ਇਹਦੇ ਵੀ ਥਣਾਂ ਦੇ ਜਿਹੜਾ ਬਹੁਤ ਚੰਗੀ।
ਹਾਂ ਖੜੀਆਂ ਦਿਖਾ ਦੇ ਭਾਈ ਹਨਾ। ਹਾਂ ਹਾਂਜੀ ਬਾਈ, ਚਾਰ ਚਾਰ ਹੀ ਥਣ ਆ ਬਾਈ।
ਠੀਕ ਆ, ਬਾਕੀ ਇੱਥੇ ਆ ਕੇ ਜਦੋਂ ਬੰਦਾ ਦੇਖੂ ਯਾਰ ਹਨਾ, ਸਾਰੀ ਤਸੱਲੀ ਹੋ ਜੂ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ।
ਹਾਂ ਵੀ
ਅੱਛਾ ਐਂ ਕਰ ਫਿਰ ਤੂੰ ਆ ਜਰਸੀ ਖੋਲ।
ਆਹ ਦੇਖ ਤੈਨੂੰ ਜਰਸੀ ਦਾ ਨਮੂਨਾ ਦਿਖਾਣਾ, ਕਾਫੀ ਜਰਸੀ।
ਹਾਂ ਲੈ ਇਹ ਆ ਦੇਖਿਓ, ਹਾਂ ਹਾਂ ਹਾਂ, ਆ ਤਾਂ ਮਿੱਤਰਾ ਜਮਾ ਛਾਲਾਂ ਬੜੀਆਂ ਮਾਰਦੀ ਆ ਓਏ।
ਬੋਦੀ ਬੁੱਧੀ ਦੇਖ ਬਾਈ ਵੱਛੀ ਦੀ ਕਿੱਡੀ ਚੰਗੀ ਹੈ। ਦੇਖ ਫੇਸ ਫੂਸ ਬਹੁਤ ਹੀ ਪਲੀ ਵੀ ਨਹੀਂ ਆ।
ਇਹ ਲੈ ਉਰੇ ਜਾ, ਇਹ ਇੱਥੋਂ ਦਿਖਾਈ, ਇਹਦੀ ਬੋਦੀ ਵਾਦੀ ਫੇਸ ਦੀ ਬਿਊਟੀ ਦੇਖ ਲਓ ਮਿੱਤਰੋ।
ਦੇਖ
ਹਾਂ ਦੇਖ ਝੱਟ, ਇਹ ਮੈਨੂੰ ਐ ਦੱਸ ਖੀਰੀ ਐ ਕਿ ਕਿਵੇਂ ਆ?
ਖੀਰੀ ਖੀਰੀ ਬਾਈ, ਖੀਰੀ ਪਿਓਰ ਖੀਰੀ ਬਾਈ ਜਮਾ।
ਇੱਕ ਮਿੰਟ, ਲੈ ਇਹਦਾ ਯਾਰ ਚੌਲਾਂ ਦੇ ਦਾਣੇ ਵਾਂਗੂ ਚਿਣੀ ਬੈਠੀ ਐ ਹਜੇ ਤਾਂ ਦੰਦ ਕਿ ਨਹੀਂ?
ਹਾਂ ਹਾਲੇ ਤਾਂ ਕੋਈ ਬਾਈ ਦਾ ਹੀ ਨਹੀਂ ਨਾ ਬਾਈ, ਉਮਰ ਵੀ ਕੀ ਆ ਹਾਲੇ ਬੱਚਿਆਂ ਦੀ ਸਾਰੀ।
ਨਹੀਂ ਮਿੱਤਰੋ, ਆਹ ਜਰਸੀ ਵਹਿੜ ਨਾ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਚੰਗੀ ਆ, ਜਿਹੜੀ ਹੁਣ ਬਾਈ ਨੇ ਦਿਖਾਈ ਸੀ ਨਾ। ਜਰਸੀ ਦੀ ਡਿਮਾਂਡ ਵੀ ਰਹਿੰਦੀ ਆ, ਠੀਕ ਆ। ਪੰਜਾਬ ਵਾਲੀ ਜਰਸੀ ਆ ਗਈ ਇਹ ਹੈਨਾ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਐ ਦੱਸ,
ਹਾਂ ਵੀਰੇ ਪੰਜਾਬ ਵਾਲੀ ਜਰਸੀ ਆ ਵੀਰੇ ਪਿਓਰ।
ਠੀਕ ਆ। ਅੱਛਾ
ਹਾਂ ਆਹ ਗੱਬਣ ਬੱਚੀ ਆ ਗਈ ਵੀਰੇ, ਦੋ ਦੰਦ ਦਾ ਮੂੰਹ।
ਠੀਕ ਆ, ਦੋ ਦੰਦ,
ਹਾਂ ਤੇ ਇਹ 2 ਮਹੀਨੇ ਦੀ ਗੱਬਣ ਆ ਵੀਰੇ। ਹਾਂ ਸਾਡੀ ਕਰਾਈ ਵੀ ਆ ਬਾਈ, ਅਗਲਾ ਆਪਦੇ ਠੀਕ ਆ ਬਿਆਨਾ ਪਾ ਦੇ, ਘਰੇ ਜਾ ਕੇ ਆਪਦੇ ਡਾਕਟਰ ਤੋਂ ਚੈੱਕ ਕਰਾ ਕੇ ਫਿਰ ਪੈਸੇ ਪਾ ਦੇ ਬਾਈ।
2 ਮਹੀਨੇ ਦੀ, ਠੀਕ ਆ।
ਦੋਨੇ ਬੱਚੀਆਂ ਕੋਈ ਵੀ ਗੱਭਣ ਲੈਂਦਾ ਆਪਣਾ ਆਪਦੇ ਘਰੇ ਬਿਆਨਾ ਪਾ ਦੇ, ਘਰੇ ਜਾ ਕੇ ਚੈੱਕ ਕਰਾ ਕੇ ਫਿਰ ਪੈਸੇ ਪਾ ਦੇ ਬਾਈ।
ਹਾਂ ਠੀਕ ਆ, ਇੱਕ ਮਿੰਟ, ਇਹ ਆ ਦੇਖ ਲਓ ਮਿੱਤਰੋ, ਤੁਹਾਨੂੰ ਮੈਂ ਨਾ ਇਹ ਇੱਧਰ ਕਰੀ ਲੰਮੀ ਤੋਰੀ ਥਣਾਂ ਥੁਣਾ ਦੀ ਦਿਖਾ ਦਾਂ ਥੱਲੋਂ ਜਮਾ ਐਨ ਕੱਲਾ ਕੱਲਾ ਥਣ। ਇਹ ਆ ਦੇਖ, ਇਹ ਗੱਬਣ ਵਹਿੜ ਆ ਗਈ ਇਹ, ਠੀਕ ਆ, 2 ਮਹੀਨਿਆਂ ਦੀ ਤੇ ਦੋ ਦੰਦ,
ਹਾਂਜੀ ਹਾਂਜੀ। ਹਾਂ ਬਾਕੀ ਨਾ ਹਲੇ ਬਾਈ ਥੋੜੇ ਦੱਖ ਹਲੇ ਬੱਚੀਆਂ ਨਾ ਘੱਟ ਦਿੰਦੀਆਂ, ਕਿਉਂਕਿ ਇੱਕ ਤਾਂ ਅੱਜ ਧੁੱਪ ਨਹੀਂ ਨਿਕਲੀ, ਮਾਲ ਤਾਂ ਹੁਣ ਹੀ ਨਮਾਇਆ ਸੀ।
ਠੰਡ ਵੀ ਹੈ। ਹਾਂ ਲੈ ਵੀ ਮਿੱਤਰੋ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਤਸੱਲੀ ਸੇ ਜਿਹੜੀ ਕਰਨੀ ਹੈ ਨਾ ਉਹ ਮਿੱਤਰੋ ਬਾਹਰ ਟੱਪ ਗਈ ਜਦੋਂ ਇਹ ਫੇਰ ਕੰਮ ਔਖਾ ਹੋ ਜਾਂਦਾ, ਠੀਕ ਹੈ ਨਾ। ਇੱਥੇ ਆ ਕੇ ਤਸੱਲੀ ਕਰ ਲਿਓ ਆਪਦੇ ਮਾਲ ਦੀ, ਕੋਈ ਵੀ ਭਲਾ ਤੁਸੀਂ ਵੱਛੀ ਖਰੀਦਦੇ ਹੋ ਤਾਂ ਇੱਥੇ ਤਸੱਲੀ ਕਰਨਾ ਤੁਹਾਡਾ ਮੁੱਢਲਾ ਹੱਕ ਆ।
ਇਹ ਆਹ ਰੋਹਨ ਮੈਨੂੰ ਐ ਦੱਸ ਹੁਣ ਇਹ ਆਏ ਹਾਏ,
ਇਹ ਵੀ ਦੋ ਦੰਦ ਆ ਬਾਈ, ਗੱਭਣ ਇਹ 4 ਮਹੀਨੇ ਦੀ।
ਦੋ ਦੰਦ 4 ਮਹੀਨੇ ਦੀ ਗੱਭਣ।
ਹਾਂਜੀ ਹਾਂਜੀ ਹਾਂ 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 ਬਕਾਇਦਾ ਆਪਾਂ ਬਾਈ ਫਾਰਮ ਦੀ ਵੀਡੀਓ ਵੀ ਦਿਖਾ ਦਾਂਗੇ ਜਿੱਥੇ ਮਤਲਬ ਕਿ ਆਪਾਂ ਲਈਏ ਜਿਹੜੇ ਫਾਰਮ ਚੋਂ।
ਲੈ ਯਾਰ ਬੱਚੀ, ਅੱਛਾ ਫਾਰਮ ਚ ਲੈ ਯਾਰ ਇਹ ਤਾਂ ਲੈ ਪਿੰਕ ਨੋਜ਼ ਵਾਲੀ ਹਨਾ।
ਹਾਂ, ਜਿਹੜਾ ਅੱਗੇ ਸੀਮਨ ਲੱਗਿਆ ਵਾ ਆਪਾਂ ਉਹ ਵੀ ਡਿਟੇਲ ਦੇ। ਹਾਂਜੀ ਹਾਂਜੀ ਵੀਰੇ।
ਠੀਕ ਆ। ਲੈ ਅੱਛਾ ਮੈਨੂੰ ਐ ਦੱਸ, ਜਿਵੇਂ ਇਹਦੇ ਚੈੱਕ ਚੁੱਕ ਕਰਨ ਮਤਲਬ ਕਰਾ ਕੇ ਦੇਵਾਂਗੇ ਇੱਥੇ ਕਿ ਕਿਵੇਂ? ਮੈਨੂੰ ਇੱਧਰ ਕਰ ਮੂੰਹ ਕਰਾਂ ਮੇਰੇ ਕੰਨੀ, ਇਹ ਬੰਨੀ ਫੇਰ।
ਹਾਂਜੀ ਹਾਂਜੀ।
ਮੈਨੂੰ ਐ ਦੱਸ ਇਹਦੀ ਕੀ ਚੈੱਕ ਕਿੱਥੇ ਕਰਾ ਕੇ ਦੇਵੋਗੇ,
ਚੈੱਕ ਬਾਈ ਆਪਦਾ ਉੱਤਰ ਸਾਰ ਕਰਾ ਲੇ ਬੰਦਾ ਚੈੱਕ, ਠੀਕ ਹੈ, ਚਾਹੇ ਅਗਲੇ ਦਿਨ ਕਰਾ ਲੇ ਚੈੱਕ।
ਜਾਂ ਇੱਥੇ ਡਾਕਟਰ ਲਿਆਵੇ ਹਨਾ, ਇੱਥੇ ਆ ਕੇ ਆਪਦਾ ਡਾਕਟਰ ਨਾਲ ਲਿਆਵੇ ਤੇ ਚੈੱਕ, ਫਿਰ ਜਦੋਂ ਬਾਹਰ ਟੱਪ ਗਈ ਫਿਰ
ਹਾਂ, ਚਾਹੇ ਇੱਥੇ ਆਪਦਾ ਡਾਕਟਰ ਬੁਲਾ ਲੇ। ਹਾਂ, ਡਾਕਟਰ ਨਾਲ ਲਿਆਵੇ, ਚੈੱਕ ਕਰਾ ਕੇ ਲੈ ਕੇ ਜਾਵੇ ਬਾਈ। ਹਾਂ, ਫੇਰ ਭਾਈ ਆਪਣੀ ਕੋਈ ਗਾਰੰਟੀ ਨਹੀਂ ਬਾਈ।
ਹਨਾ।
ਹਾਂਜੀ ਹਾਂਜੀ ਬਾਈ, ਵਾਲਾ ਆਪਾਂ ਮੈਂ ਪਹਿਲਾਂ ਵੀ ਗੱਲ ਕਹੀ ਤੀ, ਬਿਆਨਾ ਪਾ ਦੇ ਆਪਦਾ ਆਪਦਾ, ਘਰੇ ਜਾ ਕੇ ਚੈੱਕ ਕਰਾ ਦੇ, ਫੇਰ ਪੈਸੇ ਦੇ ਦੇ।
ਠੀਕ ਹੈ, ਠੀਕ ਹੈ, Very good.
ਠੀਕ ਹੈ ਨਾ ਵੀਰ ਜੀ?
ਲਓ ਵੀ ਮਿੱਤਰੋ, ਆਹ ਵਹਿੜ ਜਿਹੜੀ ਹੈਗੀ ਬਹੁਤ ਸੋਹਣੀ ਸੁਨੱਖੀ ਵਹਿੜ ਆ ਗਈ, ਜਾਗਦੀ ਹੈ ਨਾ। ਥੱਲੋਂ ਦਿਖਾਈ ਯਾਰ ਰੋਹਨ ਮਾੜਾ ਜਿਹਾ, ਇਹ ਇੱਕ ਮਿੰਟ, ਇਹ ਲੈ ਬਹੁਤ ਸੋਹਣੀ
ਦੇਖ ਬਹੁਤ ਸੋਹਣਾ ਅਡਰ ਤਿਆਰ ਕਰਨਾ ਵੱਛੀ ਨੇ। ਬਾਕੀ ਹਾਂ, ਜਿਹੜਾ ਅੱਗੇ ਸੀਮਨ ਲੱਗਿਆ ਵਾ ਆਪਾਂ ਬਕਾਇਦਾ ਫਾਰਮ ਦੀ ਵੀਡੀਓ ਵੀ ਦਿਖਾ ਦਾਂਗੇ ਵੀ ਜਿੱਥੋਂ ਲਈ ਹੈ।
ਜਿਵੇਂ। ਠੀਕ ਆ। ਅੱਛਾ ਜਿਹੜੇ ਆ ਗਏ ਯਾਰ ਇੱਕ ਵੱਖਰੇ ਜੇ ਗੱਗੂ ਗੋਸ਼ੇ ਜੇ ਤੇਰੇ ਛੋਟੀਆਂ ਬਹਿਣਾ, ਆ ਤਾਂ ਯਾਰ ਬਹਿੜੀ ਬਾਹਲੀ ਸੋਹਣੀ ਆ ਓਏ।
ਹਾਂਜੀ ਦੇ।
ਲੈ ਆ ਦੇਖਿਓ ਮਿੱਤਰੋ, ਬਹੁਤ ਜ਼ਿਆਦੇ ਸੋਹਣੀ ਸੁਨੱਖੀ ਵੱਛੀ ਆ ਗਈ। ਤੇ ਇੱਕ ਖਾਸੀਅਤ ਇਹਦੇ ਚ ਹੋਰ ਆ, ਥਣਾਂ ਤੇ ਵੀ ਨਾ ਟਿਮਕਣੇ ਐਨ ਕਾਲੇ ਜਿਵੇਂ ਕਢਾ ਕੇ ਲਾਏ ਹੁੰਦੇ। ਦੇਖਿਓ ਫੇਸ ਦੀ ਬਿਊਟੀ ਦੇਖੋ। ਇੱਕ ਮਿੰਟ ਖੜੀ, ਇਹ ਇੱਧਰ ਆਈ ਮਾੜਾ ਜਿਹਾ, ਇਹ ਆ ਦੇਖਿਓ, ਠੀਕ ਹੈ ਨਾ।
ਹਾਂਜੀ ਹਾਂਜੀ
ਆ ਦੇਖ ਲਓ ਟਿਮਕਣੇ ਜੇ ਵੱਖਰੇ ਜੇ ਲੱਗਦੇ ਆ ਮਿੱਤਰੋ। ਮੈਨੂੰ ਇਹ ਦੱਸ ਇਹਨਾਂ ਦਾ ਅੱਛਾ ਉਹੀ ਰੇਟ ਆ ਗਏ ਇਹ ਇਹਨਾਂ ਦੇ ਰੇਟ?
ਹਾਂਜੀ। ਰੇਟ ਆਪਾਂ ਕੋਈ ਨਹੀਂ ਵੀਰੇ ਦੱਸਿਆ ਹੀ ਆਪਾਂ ਵੀ ਸਟਾਰਟਿੰਗ ਰੇਟ ਹੈ ਹਨਾ।
ਠੀਕ ਆ, ਓਕੇ।
ਹਾਂ,
ਇਹ ਆ ਇੱਕ ਹੋਰ ਆ ਗਈ ਜਿਵੇਂ ਯਾਰ ਗੱਗੂ ਗੋਛਾ ਜਿਹਾ ਦੇਖ, ਆ ਵੀ ਬਹੁਤ ਸੋਹਣੀ ਵਹਿੜ ਆ, ਨਿੱਕੀ ਜਿਹੀ ਵੱਛੀ ਆ ਗਈ। ਲਿਆ ਕਰਾਂ ਤੋਰ ਲਾ ਕਰਾਂ। ਇਹ ਲੈ ਵੀ ਮਿੱਤਰੋ, ਆ ਆਪਾਂ ਤੁਹਾਨੂੰ ਜੋੜਾ ਤੋਰ ਕੇ ਦਿਖਾਉਣੇ ਆ। ਦੇਖੋ ਤਾਂ ਇਹ ਯਾਰ ਕਹਿ ਕਹਿ ਮਹੀਨਿਆਂ ਦੀਆਂ ਹੋਣਗੀਆਂ।
ਇਹ ਬਾਈ ਹਾਲੇ 4-4 ਕੁ ਮਹੀਨੇ ਦੀ ਉਮਰ ਹੈ ਇਹਨਾਂ ਦੀ ਬੱਚਿਆਂ ਦੀ।
ਠੀਕ ਹੈ, 4-4 ਮਹੀਨੇ ਕ ਹੈ।
ਹਾਂਜੀ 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 ਦੇ।
ਠੀਕ ਆ। ਲੈ ਆਹ ਦੇਖ ਝੱਟ ਛਾਲਾਂ ਮਾਰਦੀ ਆ ਪੂਰੀਆਂ, ਬਹੁਤ ਸੋਹਣੀਆਂ ਵੱਛੀਆਂ ਮਿੱਤਰੋ। ਬਾਕੀ ਜਦੋਂ ਤੁਸੀਂ ਇੱਥੇ ਆਓਗੇ ਬਾਈ ਦੇ ਫਾਰਮ ਤੇ ਹਨਾ, ਇੱਥੇ ਘਰੇ ਆਓਗੇ ਜਦੋਂ, ਤੇ ਉਦੋਂ ਤੁਸੀਂ ਚੈੱਕ ਕਰਕੇ ਲਿਜਾ ਸਕਦੇ ਹੋ। ਆਇਆ ਕਰਾ ਰੋਹਨ। ਅੱਛਾ ਰੋਹਨ, ਜਿਵੇਂ ਹੁਣ ਆਹ ਖੋਲ ਕੇ ਲਿਆਂਦੀਆਂ ਆਪਾਂ ਇੱਧਰਲੇ ਪਾਸਿਓਂ ਹਨਾ, ਇੱਕ ਜਰਸੀ ਆ ਗਈ, ਇੱਕ HF।
ਹਾਂਜੀ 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 ਵੀਰੇ। ਹਾਂਜੀ
ਇਹ ਦੱਸ ਮੈਨੂੰ ਕਿਵੇਂ ਆ, ਰਿਕਾਰਡ ਰਿਕੂਡ ਕੋਈ ਹੈ ਇਹਨਾਂ ਦਾ ਕੋਈ?
ਹਾਂ, ਰਿਕਾਰਡ ਬਾਈ ਜਿਹੜੀ ਆਪਾਂ ਨੂੰ ਵੱਛੀਆਂ ਦਾ ਠੀਕ ਆ ਬਕਾਇਦਾ ਰਿਕਾਰਡ ਮਿਲ ਜੂ ਬਾਈ, ਜਿਹੜਾ ਜਿਹੜਾ ਕੋਈ ਵੀ ਬੰਦਾ ਵੱਛੀ ਲੈਂਦਾ, ਠੀਕ ਆ, ਜਿਹੜੀ ਜਿਹੜੀ ਆਪਾਂ ਨੂੰ ਵੱਛੀ ਦਾ ਪਤਾ ਆਪਾਂ ਬਕਾਇਦਾ ਰਿਕਾਰਡ ਦੇਵਾਂਗੇ ਸਾਰੀ ਵੱਛੀ ਦਾ ਵੀਰੇ।
ਠੀਕ ਆ, ਹਾਂ ਠੀਕ ਆ।
ਹਾਂਜੀ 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 ਹਾਂਜੀ।
ਜਿਵੇਂ ਆ ਜਰਸੀ ਆ ਗਈ ਜਿਹੜੀ ਹਨਾ, ਠੀਕ ਆ।
ਇਹ ਵੀ ਪੰਜਾਬ ਵਾਲੀ ਜਰਸੀ ਆ ਵੀਰੇ। ਹਾਂ, ਬਹੁਤ ਆਹ ਦੇਖ ਜਰਸੀ, ਜਰਸੀ ਦਾ ਫੇਸ ਦੇਖ, HF ਦੇ ਕਿੱਡੇ ਸੋਹਣੇ ਫੇਸ ਆ ਵੱਛੀਆਂ ਦੇ।
ਇਹ ਆ ਲੈ ਬੰਦੇ ਬਾਈ ਬੰਦੇ। ਲਓ ਵੀ ਮਿੱਤਰੋ, ਇਹ ਵੀ ਨੋਟ ਕਰਿਓ। ਹੁਣ ਇੱਕ ਬਹਿੜ ਨਾ ਹੋਰ ਰਹਿ ਗਈ ਇੱਧਰਲੇ ਪਾਸੇ, ਜੇ ਮੈਂ ਤੁਹਾਨੂੰ ਦੱਸਾਂ ਗੱਲ ਆ ਯਾਰ ਹੁਣ ਕਰਾਈ ਇੱਧਰਲੇ ਪਾਸੇ ਮੈਂ ਆਹ ਦਿਖਾ ਦਾਂ, ਇਹ ਇੱਕ ਆ ਖੜੀ ਆ ਹਨਾ, ਇਹ ਵੀ ਇੱਧਰ ਹੀ ਆ ਗਈ।
ਹਾਂਜੀ ਹਾਂਜੀ ਵੀਰੇ। ਹਾਂ ਹਾਂਜੀ ਹਾਂਜੀ ਵੀਰੇ।
ਠੀਕ ਆ। ਲੈ ਵੀ ਮਿੱਤਰੋ, ਆਹ ਜਿਹੜੀਆਂ ਹੈਗੀਆਂ ਬਾਈ ਕੋਲੇ ਵੱਛੀਆਂ ਤੁਹਾਨੂੰ ਮਿਲਣਗੀਆਂ ਦੇਖਣ ਨੂੰ।
ਦੇਖ ਗੁਲਾਬੀ ਥਣ ਆ ਬਾਈ ਸਾਰੀਆਂ ਬੱਚੀਆਂ ਦੇ ਜਿਹੜੀ
ਹਾਂ ਠੀਕ ਆ। ਆਇਆ ਕਰਾਂ ਰੋਹਨ ਫਿਰ, ਜਿਵੇਂ ਆਪਾਂ ਸਾਰੀਆਂ ਵੱਛੀਆਂ ਦੇਖ ਕੋਈ ਤੋਰਤੀ ਹਨਾ, ਕੋਈ ਖੜੀ ਦਿਖਾਤੀ ਰੋਹਨ, ਤੇ ਮੈਨੂੰ ਐਂ ਦੱਸ ਜਦੋਂ ਭਰਾ ਕੋਈ ਇੱਥੇ ਆਉਂਦਾ, ਠੀਕ ਆ, ਵੀ ਉਹ ਕਿਵੇਂ ਵੱਛੀਆਂ ਤੁਸੀਂ ਦਿੰਦੇ ਹੋ?
ਹਾਂਜੀ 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 ਵੀਰੇ। ਹਾਂਜੀ ਹਾਂਜੀ ਵੀਰੇ,
ਵੀ ਹਾਂ ਕਿਸੇ ਨੂੰ ਦੋ, ਕਿਸੇ ਨੂੰ ਤਿੰਨ, ਕੋਈ ਇੱਕ ਵਾਲਾ ਵੀ ਆ ਜਾਂਦਾ?
ਨਹੀਂ ਲੈਣ ਵਾਲਾ ਤਾਂ ਕੋਈ ਵੀ ਚਾਹੇ ਇੱਕ ਵਾਲਾ ਆ ਜੇ, ਚਾਹੇ ਬਾਈ ਆ ਜੇ 10 ਵਾਲਾ, ਆਪਾਂ ਮੋੜਦੇ ਕਿਸੇ ਨੂੰ ਨਹੀਂ, ਠੀਕ ਆ।
ਠੀਕ ਹੈ, ਠੀਕ ਹੈ,
ਪਰ ਆਏ ਆ ਬਾਈ ਸਿੰਗਲ ਵੱਛੀ ਦਾ ਰੇਟ ਥੋੜਾ ਜਿਹਾ ਜ਼ਿਆਦਾ ਹੁੰਦਾ, ਜੇ ਕੋਈ ਵੱਛੀਆਂ ਮਤਲਬ ਕਿ 5-7 ਇਕੱਠੀਆਂ ਲੈਂਦਾ ਫਿਰ ਉਹ ਜਿਹਾ ਰੇਟ ਬਣ ਜਾਂਦਾ ਬਾਈ ਬੰਦੇ ਦਾ।
ਠੀਕ ਹੈ, ਠੀਕ ਹੈ ਗੱਲ। ਉਹਨਾਂ ਨੂੰ ਫਿਰ ਉਹੋ ਜਿਹਾ ਬਚਾ ਹੋ ਜਾਂਦਾ ਹੈ।
ਹਾਂਜੀ ਹਾਂ, ਉਹੋ ਜਿਹਾ ਬਾਈ ਹਨਾ 100 ਸੈਟਿੰਗ ਹੋ ਜਾਂਦੀ ਫਿਰ ਬਾਈ, ਉਹਦੇ ਕਿਰਾਏ ਭਾੜੇ 'ਚ ਵੀ ਮਤਲਬ ਕਿ ਅਗਲਾ ਆਪਾਂ ਉਵੇਂ ਐਡਜਸਟਮੈਂਟ ਹੋ ਜਾਂਦੀ।
ਠੀਕ ਹੈ ਜੀ, ਐਡਜਸਟਮੈਂਟ ਹੋ ਜਾਂਦੀ ਹੈ।
ਹਾਂਜੀ ਹਾਂਜੀ ਬਾਈ, ਨੰਬਰ ਹੈ 9887 38550।
ਠੀਕ ਹੈ ਗੱਲ। ਅੱਛਾ ਰੋਹਨ, ਨੰਬਰ ਬੋਲੀ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਤੇ ਲਓ ਵੀ ਮਿੱਤਰੋ, ਜੇ ਗੱਲ ਕਰੀਏ ਵੱਛੀਆਂ ਤੁਹਾਨੂੰ ਆਪਾਂ ਦਿਖਾਤੀਆਂ, ਠੀਕ ਹੈ, ਵੱਛੀਆਂ ਤੁਸੀਂ ਵੀ ਨਿਗਾਹ ਮਾਰ ਲਓ ਇੱਕ ਵਾਰੀ ਹਨਾ, ਇੱਥੇ ਆਉਂਗੇ ਤਸੱਲੀ ਕਰੋਗੇ। ਤੇ ਬਾਕੀ ਜੇ ਗੱਲ ਕਰੀਏ ਆਪਾਂ ਘੱਟੋ ਘੱਟ ਵੀ ਹੋਏ ਹੋਣਗੇ 3-4 ਕੁ ਦਿਨ, ਉਹਦੇ ਆਪਾਂ ਘੱਟੋ ਘੱਟ 12 ਤੇ 14 ਵੱਛੀਆਂ ਦੀ ਪਾਈ ਸੀ ਵੀਡੀਓ ਹਨਾ,
ਹਾਂਜੀ ਹਾਂਜੀ ਹਾਂ ਬਈ, ਮਤਲਬ ਕਿ 13 ਕੁ ਬੱਚੇ ਦੀ ਪਾਈ ਸੀ ਵੀਡੀਓ।
ਵਧੀਆ ਹੋ ਗਿਆ ਸੀ ਕੰਮ।
ਹਾਂ ਹਾਂ ਬਾਈ, ਬਹੁਤ ਬਾਬੇ ਕਿਰਪਾ ਬਾਈ ਫੁੱਲ ਆਪਣੇ ਕੋਲ। ਆਪਾਂ ਮਹੀਨੇ ਦੀਆਂ ਮਤਲਬ ਕਿ 150 ਵੱਛੀ ਸੇਲ ਕਰਦੇ ਆ।
ਠੀਕ ਹੈ, ਠੀਕ, ਨਹੀਂ ਚਲੋ ਚੰਗੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਕਰਿਓ ਨੋਟ ਮਿੱਤਰੋ ਹਨਾ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ।